ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਪ੍ਰਚਾਰ ਬੜਾ ਸਿਖਰਾਂ ਤੇ ਲਿਜਾਇਆ ਗਿਆ ਸਾਰੀਆਂ ਪਾਰਟੀਆਂ ਵੱਲੋਂ ਕਿ shiromniakalidal ਤਾਂ ਜੀ ਪਰਿਵਾਰਵਾਦ ਦੀ ਪਾਰਟੀ ਬਣ ਗਈ, shiromniakalidal ਤਾਂ ਜੀ ਪਰਿਵਾਰ ਪਾਲ ਰਿਹਾ, shiromniakalidal ਤਾਂ ਜੀ ਇਸ ਤਰ੍ਹਾਂ ਜਿਹੜੇ ਸਾਰੇ ਲੀਡਰ shiromniakalidal ਦੇ ਪਰਿਵਾਰ ਚੋਂ ਪੈਦਾ ਹੋ ਰਹੇ ਨੇ। ਜੇ ਸਾਰਾ ਇਤਿਹਾਸ ਦੀ ਪੜਚੋਲ ਕੀਤੀ ਜਾਵੇ ਤੇ ਇਸ ਭਾਰਤ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹੈ ਕਾਂਗਰਸ। ਆਜ਼ਾਦੀ ਤੋਂ ਬਾਅਦ ਦਾ ਜੇ ਕਾਂਗਰਸ ਦਾ ਇਤਿਹਾਸ ਵੇਖ ਲਿਆ ਜਾਵੇ ਤੇ ਜਵਾਹਰ ਲਾਲ ਨਹਿਰੂ, ਜਵਾਹਰ ਲਾਲ ਨਹਿਰੂ ਤੋਂ ਬਾਅਦ ਇੰਦਰਾ ਗਾਂਧੀ, ਇੰਦਰਾ ਗਾਂਧੀ ਤੋਂ ਬਾਅਦ ਰਾਜੀਵ ਗਾਂਧੀ, ਰਾਜੀਵ ਗਾਂਧੀ ਤੋਂ ਬਾਅਦ ਸੋਨੀਆ ਗਾਂਧੀ, ਸੋਨੀਆ ਗਾਂਧੀ ਤੋਂ ਬਾਅਦ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ। ਇਹ ਪਰਿਵਾਰ ਜਿਹੜਾ ਹੈ ਹੁਣ ਤੱਕ ਉਸ ਪਾਰਟੀ ਨੂੰ ਚਲਾ ਰਿਹਾ ਤੇ ਇਹਦੇ 'ਚ ਅਹੁਦੇ ਵੀ ਲੈ ਰਿਹਾ। ਸੋਨੀਆ ਗਾਂਧੀ ਚੇਅਰਪਰਸਨ ਰਹੇ, ਅਸੀਂ ਵੇਖੇ ਆ ਸਰਕਾਰ ਦੇ ਵਿੱਚ ਬੜੇ ਵੱਡੇ ਅਹੁਦੇ ਤੇ। ਰਾਹੁਲ ਗਾਂਧੀ ਮੈਂਬਰ ਪਾਰਲੀਮੈਂਟ, ਪ੍ਰਿਯੰਕਾ ਗਾਂਧੀ ਵੀ ਮੈਂਬਰ ਪਾਰਲੀਮੈਂਟ। ਹੁਣ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਨੇ, ਮਾਂ ਰਾਜ ਸਭਾ 'ਚ ਬੈਠੀ ਹੈ, ਪ੍ਰਿਯੰਕਾ ਜਿਹੜੀ ਧੀ ਹੈ ਉਹ ਲੋਕ ਸਭਾ 'ਚ ਆ ਗਈ ਹੈ। ਇਹਨਾਂ ਦੀਆਂ ਜੇ ਜੜ੍ਹਾਂ ਪੰਜਾਬ ਦੇ ਵਿੱਚ ਰਾਜਨੀਤੀ 'ਚ ਵੇਖੀਆਂ ਜਾਣ ਤੇ ਮੈਂ ਥੋੜ੍ਹੇ ਜਿਹੇ ਵੱਡੇ ਚਿਹਰਿਆਂ ਦੀ ਗੱਲ ਕਰਦੇ ਹਾਂ, ਜਿਨ੍ਹਾਂ 'ਚ ਇਹਨਾਂ ਦਾ ਜਿਹੜਾ ਮੁੱਖ ਮੰਤਰੀ ਸੀ ਬੇਅੰਤ ਸਿੰਘ, ਉਹਦਾ ਪਰਿਵਾਰ ਵੇਖ ਲਓ ਸਾਰਾ ਹੀ, ਤੇਜ ਪ੍ਰਕਾਸ਼ ਸਿੰਘ ਹੋਣੀ, ਗੁਰਕਮਲ ਕੌਰ ਹੋਣੀ, ਰਵਨੀਤ ਬਿੱਟੂ ਹੋਣੀ, ਸਾਰਾ ਖਾਨਦਾਨ ਹੀ ਜਿੱਤਦਾ ਹਾਰਦਾ ਰਿਹਾ, ਇਲੈਕਸ਼ਨ ਲੜਦਾ ਰਿਹਾ। ਅੱਗੇ ਤੁਸੀਂ ਆ ਜਾਓ, ਸਾਬਕਾ ਮੁੱਖ ਮੰਤਰੀ ਹਰਚਰਨ ਸਿੰਘ ਬਰਾੜ, ਜਿਨ੍ਹਾਂ ਦੀ ਬੇਟੀ ਕਰਨ ਕੌਰ ਬਰਾੜ ਕਾਂਗਰਸ ਦੀ ਸੀਨੀਅਰ ਆਗੂ। ਉਸ ਤੋਂ ਅੱਗੇ ਆ ਜਾਓ ਕੈਪਟਨ ਅਮਰਿੰਦਰ ਸਿੰਘ, ਜਿਹੜਾ ਕਿ ਆਪ ਵੀ ਮੁੱਖ ਮੰਤਰੀ ਬਣਿਆ, ਉਹਨੇ ਆਪਣੇ ਬੇਟੇ ਨੂੰ ਵੀ ਇਲੈਕਸ਼ਨ ਲੜਾਇਆ ਕਾਂਗਰਸ ਦਾ, ਭਾਵੇਂ ਉਹ ਜਿੱਤਿਆ ਭਾਵੇਂ ਨਹੀਂ ਜਿੱਤਿਆ। ਕਹਿਣ ਦਾ ਮਤਲਬ ਹੈ ਵੀ ਇਹਨਾਂ ਦੇ ਜਿਹੜੇ ਨੀਵੇਂ ਲੈਵਲ ਦੀ, ਦੂਜੇ ਲੈਵਲ ਦੀ ਜਿਹੜੀ ਕਤਾਰ ਵੀ ਸ਼ੁਰੂ ਕਰ ਲਈਏ, ਉਹਦੇ ਵਿੱਚ ਵੀ ਬੜੇ ਲੀਡਰ ਨੇ ਜਿਨ੍ਹਾਂ ਨੇ ਪਰਿਵਾਰ ਨੂੰ ਤਰਜੀਹ ਦਿੱਤੀ ਹੈ। ਆਹ ਹਾਲ ਵਿੱਚ ਜਿਹੜੀਆਂ ਚੋਣਾਂ ਹੁਣ ਹੋ ਕੇ ਹਟੀਆਂ, ਉਹਨਾਂ 'ਚ ਤੁਸੀਂ ਵੇਖੋ ਜਿਹੜਾ ਇਹਨਾਂ ਦਾ ਮੌਜੂਦਾ ਪ੍ਰਧਾਨ ਹੈ ਪੰਜਾਬ ਦਾ ਰਾਜਾ ਵੜਿੰਗ, ਉਹ ਆਪ ਐਮਪੀ ਹੈ ਤੇ ਉਹਨੇ ਘਰ ਦੀ ਇਲੈਕਸ਼ਨ ਲੜਾਇਆ ਅੰਮ੍ਰਿਤਾ ਵੜਿੰਗ ਨੂੰ। ਇਸ ਤਰ੍ਹਾਂ ਹੀ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ, ਉਹ ਮੈਂਬਰ ਪਾਰਲੀਮੈਂਟ ਹੈ ਗੁਰਦਾਸਪੁਰ ਤੋਂ, ਉਹਨੇ ਆਪਣੀ ਪਤਨੀ ਨੂੰ ਇਲੈਕਸ਼ਨ ਲੜਾਇਆ ਕਾਂਗਰਸ ਵੱਲੋਂ। ਸੋ ਇਹ ਸਿਰਫ ਤੋਂ ਸਿਰਫ ਅਕਾਲੀ ਦਲ ਨੂੰ ਕਿਉਂ ਭੰਡਦੇ ਰਹੇ ਆ, ਜਦ ਕਿ ਸਭ ਤੋਂ ਵੱਡਾ ਪਰਿਵਾਰਵਾਦ ਇਹਨਾਂ ਦੇ ਵਿੱਚ ਸੀ। ਜੇ ਮੈਂ ਦੂਜੀਆਂ ਪਾਰਟੀਆਂ ਦੀ ਵੀ ਗੱਲ ਕਰ ਲਵਾਂ, ਚਲੋ ਇਹ ਤਾਂ ਇਹਨਾਂ ਦੀ ਗੱਲ ਤਾਂ ਆ ਗਈ। ਹੁਣ ਜੇ ਵੇਖਿਆ ਜਾਵੇ ਮੌਜੂਦੀ ਸੱਤਾਧਾਰੀ ਧਿਰ ਜਿਹੜੀ ਹੈ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਅਕਾਲੀ ਦਲ ਨੂੰ ਬਹੁਤ ਭੰਡਦੇ ਰਹੇ, ਬਹੁਤ ਗੱਲਾਂ ਅਕਾਲੀ ਦਲ ਦੇ ਖਿਲਾਫ ਕਰਦੇ ਰਹੇ। ਅਕਾਲੀ ਦਲ ਇੱਕ ਪਰਿਵਾਰ ਹੈ ਜੀ, ਇੱਕ ਪਰਿਵਾਰ ਹੈ।
ਭਗਵੰਤ ਮਾਨ ਸਾਹਿਬ ਆਪ ਮੁੱਖ ਮੰਤਰੀ ਬਣੇ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਭੈਣ ਜੀ, ਉਹਨਾਂ ਦੇ ਪਤਨੀ ਜੀ ਹੁਣ ਤੱਕ ਸਾਰੇ ਮੁੱਖ ਮੰਤਰੀ ਵਾਲਾ ਆਨੰਦ ਮਾਣਦੇ ਪਏ ਆ। ਸਾਰੇ ਹੀ ਵੱਖ-ਵੱਖ, ਕੋਈ ਜਾ ਕੇ ਚੇਅਰਮੈਨਾਂ ਨੂੰ ਪਦਵੀਆਂ ਤੇ ਬਿਠਾ ਰਿਹਾ, ਕੋਈ ਸਰਕਾਰੀ ਪ੍ਰੋਗਰਾਮ ਅਟੈਂਡ ਕਰ ਰਿਹਾ, ਕੋਈ ਕਿਸ ਤਰ੍ਹਾਂ ਦਾ ਐਲਾਨ ਕਰ ਰਿਹਾ, ਕੋਈ ਕਿਸ ਤਰ੍ਹਾਂ ਦਾ ਕਰ ਰਿਹਾ। ਆਹ ਹੁਣ ਹੀ ਜਿਹੜੀ ਚੋਣ ਹੋ ਕੇ ਹਟੀ ਹੈ ਚੱਬੇਵਾਲ ਹਲਕੇ ਤੋਂ ਵਿਧਾਨ ਸਭਾ ਦੀ, ਉਹ ਚੱਬੇਵਾਲ ਸਾਹਿਬ ਨੂੰ ਆਪ ਇਹਨਾਂ ਨੇ ਮੈਂਬਰ ਪਾਰਲੀਮੈਂਟ ਬਣਾਇਆ ਹੈ ਤੇ ਉਹਨਾਂ ਦਾ ਬੇਟਾ ਜਿਹੜਾ ਉਹ ਐਮਐਲਏ ਬਣਾਇਆ ਹੈ। ਇਸ ਤਰ੍ਹਾਂ ਹੀ ਤੁਸੀਂ ਜੇ ਦੂਜੀਆਂ ਪਾਰਟੀਆਂ 'ਚ ਵੀ ਆ ਜਾਓ, ਭਾਰਤੀ ਜਨਤਾ ਪਾਰਟੀ 'ਚ ਆ ਜਾਓ, ਹੁਣ ਮੋਦੀ ਸਾਹਿਬ ਤਾਂ ਕੁਦਰਤੀ ਉਹਨਾਂ ਨੇ ਆਪਦਾ ਪਰਿਵਾਰ ਹੀ ਜਿਹੜਾ ਹੈ ਉਹਨੂੰ ਨਹੀਂ ਵਸਾਇਆ, ਅੱਧ ਵਿਚਾਲੇ ਛੱਡਤਾ। ਉਹਨਾਂ ਦਾ ਕੋਈ ਬੱਚਾ ਹੁੰਦਾ ਤੇ ਸ਼ਾਇਦ ਉਹ ਵੀ ਉਹਨੂੰ ਲੀਡਰ ਬਣਾਉਂਦੇ, ਪਰ ਜੇ ਉਹਨਾਂ ਦਾ ਅਮਿਤ ਸ਼ਾਹ ਵੇਖ ਲਈਏ ਤਾਂ ਉਹਨੇ ਆਪਦੇ ਬੇਟੇ ਨੂੰ ਬੜੀ ਵੱਡੀ ਪਦਵੀ ਦੇ ਉੱਤੇ, ਜਿਹੜੀ ਕਿ ਆ ਕ੍ਰਿਕਟ ਜਿਹੜਾ ਹੁੰਦਾ ਖੇਡ ਹੈ, ਇਹਦਾ ਬੜਾ ਵੱਡਾ ਉਹਨਾਂ ਨੇ ਉਹਨੂੰ ਵੱਡਾ ਅਹੁਦੇਦਾਰੀ ਦਿੱਤੀ ਹੋਈ ਹੈ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਪੰਜਾਬ ਦੀ ਰਾਜਨੀਤੀ 'ਚ ਜੇ ਅੱਜ ਵੇਖਿਆ ਜਾਵੇ ਤੇ ਭਾਰਤੀ ਜਨਤਾ ਪਾਰਟੀ ਜਿਵੇਂ ਜਿਨ੍ਹਾਂ ਦਾ ਪ੍ਰਧਾਨ ਪੰਜਾਬ ਦਾ ਸੁਨੀਲ ਕੁਮਾਰ ਜਾਖੜ, ਉਹਨਾਂ ਦੇ ਪਰਿਵਾਰ ਦੇ ਵਿੱਚ ਹੀ ਤੁਰੀ ਆਉਂਦੀ ਹੈ। ਸੋ ਉਹਨਾਂ ਦਾ ਭਤੀਜਾ ਹੈ ਸ਼ਾਇਦ ਸੰਦੀਪ ਕੁਮਾਰ ਜਾਖੜ, ਉਹ ਐਮਐਲਏ ਹੈ। ਕੈਪਟਨ ਅਮਰਿੰਦਰ ਸਿੰਘ ਹੁਣ ਪੰਜਾਬ ਦੇ ਬੀਜੇਪੀ ਦੇ ਆਗੂ ਨੇ, ਉਹਨਾਂ ਦੀ ਬੇਟੀ ਜਿਹੜੀ ਹੈ ਇੰਦਰ ਕੌਰ, ਉਹ ਮਹਿਲਾ ਵਿੰਗ ਦੀ ਪ੍ਰਧਾਨ ਆ। ਹੋਰ ਵੀ ਇਸ ਤਰ੍ਹਾਂ ਦੇ ਬੜੇ ਨੇ ਜਿਹੜੇ ਸਾਰੇ। ਦੂਜੀਆਂ ਪਾਰਟੀਆਂ ਲੈ ਲਓ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ shiromniakalidal ਅੰਮ੍ਰਿਤਸਰ ਦੇ ਪ੍ਰਧਾਨ ਆ, ਉਹਨਾਂ ਦਾ ਬੇਟਾ ਇਮਾਨ ਸਿੰਘ ਮਾਨ ਜਿਹੜਾ ਕਿ ਸਾਰਾ ਹੁਣ ਕਰਤਾ ਧਰਤਾ ਹੈ, ਉਹ ਸਾਰਾ ਕੁਝ ਚਲਾ ਰਿਹਾ ਹੈ। ਉਹ ਦੂਜੀਆਂ ਜਿਹੜੀਆਂ ਦੇਸ਼ ਦੀਆਂ ਹੋਰ ਸੂਬਿਆਂ ਦੀਆਂ ਪਾਰਟੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਵੇਂ ਮੈਂ ਵੇਖ ਰਿਹਾ ਸੀ ਜੰਮੂ ਕਸ਼ਮੀਰ ਦੇ ਵਿੱਚ ਫਾਰੂਕ ਅਬਦੁੱਲਾ ਜੀ ਪਹਿਲਾਂ ਸਨ, ਹੁਣ ਉਹਨਾਂ ਦੇ ਬੇਟੇ ਉਮਰ ਅਬਦੁੱਲਾ ਜੀ ਉਹ ਉੱਥੋਂ ਦੇ ਮੁੱਖ ਮੰਤਰੀ ਬਣੇ ਨੇ। ਇਵੇਂ ਸਾਰੇ ਵੱਡੀਆਂ ਸਟੇਟਾਂ ਨੇ, ਜਿਵੇਂ ਤੁਸੀਂ ਲਾ ਲਓ ਯੂਪੀ ਦੇ ਵਿੱਚ ਮੁਲਾਇਮ ਸਿੰਘ ਯਾਦਵ ਜੀ, ਉਹਨਾਂ ਦੇ ਬੇਟੇ ਨੇ ਅਗਾਂਹ ਜਿਹੜੇ ਉਹ ਅਖਿਲੇਸ਼ ਯਾਦਵ ਜੀ। ਬਿਹਾਰ ਦੇ ਵਿੱਚ ਲਾ ਲਓ ਲਾਲੂ ਪ੍ਰਸਾਦ ਯਾਦਵ, ਉਹਨਾਂ ਦੇ ਬੇਟੇ ਤੇਜਸਵੀ ਯਾਦਵ। ਇਸ ਤਰ੍ਹਾਂ ਜਿਹੜੇ ਉਹ ਪਾਰਟੀਆਂ ਦੇ ਵਿੱਚ ਹੋਰ ਜਿਹੜੀਆਂ ਦੇਸ਼ ਦੀਆਂ ਵੱਖ-ਵੱਖ ਥਾਵਾਂ ਤੇ ਜਿਹੜੀਆਂ ਖੇਤਰੀ ਪਾਰਟੀਆਂ ਨੇ, ਉਹਨਾਂ ਸਾਰੀਆਂ ਦੇ ਵਿੱਚ ਹੀ ਐਵੇਂ ਚੱਲਦਾ। ਸਾਡੇ ਗੁਆਂਢੀ ਸੂਬਾ, ਉੱਥੇ ਓਮ ਪ੍ਰਕਾਸ਼ ਚੌਟਾਲਾ ਜੀ, ਅਭੇ ਚੌਟਾਲਾ ਜੀ, ਅਜੇ ਚੌਟਾਲਾ ਜੀ, ਅਗਾਂਹ ਉਹਨਾਂ ਦਾ ਪੋਤਰਾ ਜਿਹੜਾ ਪਿਛਲੀ ਵਾਰੀ ਡਿਪਟੀ ਮੁੱਖ ਮੰਤਰੀ ਰਿਹਾ। ਸੋ ਕਹਿਣ ਦਾ ਮੇਰਾ ਭਾਵ ਇਹ ਆ ਵੀ ਪੂਰੇ ਭਾਰਤ ਦੇ ਵਿੱਚ ਜਿਹੜੀਆਂ ਖੇਤਰੀ ਪਾਰਟੀਆਂ ਜਾਂ ਕੌਮੀ ਪਾਰਟੀਆਂ ਨੇ, ਇਹਨਾਂ ਦੇ ਵਿੱਚ ਲੀਡਰ ਤੋਂ ਅਗਾਂਹ ਲੀਡਰ ਘਰਾਂ 'ਚ ਪੈਦਾ ਹੁੰਦੇ ਆਏ ਤੇ ਇਲੈਕਸ਼ਨ ਵੀ ਲੜਦੇ ਰਹੇ, ਚੋਣਾਂ ਵੀ ਲੜਦੇ ਰਹੇ। ਪਰ ਇੱਕ ਜਿਹੜਾ ਕੂੜ ਪ੍ਰਚਾਰ ਸਿਰਫ ਤੋਂ ਸਿਰਫ shiromniakalidal ਨੂੰ ਟਾਰਗੇਟ ਕਿਉਂ ਕੀਤਾ ਗਿਆ? ਇਹ ਗੱਲ ਦੀ ਸਾਡੇ ਸਾਰਿਆਂ ਦੇ ਜ਼ਹਿਨੀਅਤ 'ਚ ਗੱਲ ਦਿਮਾਗ 'ਚ ਬੈਠਣੀ ਚਾਹੀਦੀ ਹੈ ਤੇ ਜਿਹੜਾ ਲੋਕ ਗੱਲ ਕਰਦੇ ਉਹਨੂੰ ਇੱਕ ਤੁਰੰਤ ਜਵਾਬ ਵੀ ਦੇਣਾ ਚਾਹੀਦਾ ਹੈ।
ਕਿ ਹਰ ਪਾਰਟੀ 'ਚ ਐਵੇਂ ਚੱਲਦਾ ਆਇਆ, ਹਰ ਪਾਰਟੀ ਐਵੇਂ ਕਰਦੀ ਹੈ, ਹਰ ਪਾਰਟੀ 'ਚ ਚੰਗੇ ਲੀਡਰ ਪਰਿਵਾਰ ਚੋਂ ਹੀ ਲਏ ਜਾਂਦੇ ਨੇ ਤੇ ਤਾਂ ਜੋ ਉਹਨਾਂ ਨੂੰ ਰਾਜਨੀਤੀ ਦਾ ਤਜਰਬਾ ਤੇ ਅੱਗੇ ਲੈ ਕੇ ਜਾਣ ਉਹ। ਪਰ ਜਿਹੜਾ ਕੁਝ ਹੁਣ ਤੁਸੀਂ ਇੱਕ ਚੀਜ਼ ਦਾ ਹੋਰ ਵੇਖ ਲਓ, ਆਮ ਆਦਮੀ ਪਾਰਟੀ ਨੇ ਐਮਐਲਏ 92 ਬਣਾ ਲਏ, ਇਹਨਾਂ ਦੇ ਕੋਲ ਉਹਨਾਂ 92 ਦੇ ਵਿੱਚੋਂ ਵੀ ਜਿਹੜੇ ਅਗਾਂਹ ਚੋਣਾਂ ਲੜਾਉਣ ਵਾਸਤੇ ਬੰਦੇ ਨਹੀਂ ਲੱਭ ਸਕੇ, ਚੰਗੇ ਬੰਦੇ ਨਹੀਂ ਪੰਜਾਬ ਚੋਂ ਪੈਦਾ ਇਹ ਕਰ ਸਕੇ। ਕੁਛ ਇਹਨਾਂ ਨੇ ਜਿਹੜੇ 92 ਲੜਾਏ, ਉਹਨਾਂ ਚੋਂ ਕਾਂਗਰਸ ਚੋਂ ਬੰਦੇ ਲਏ, ਅਕਾਲੀ ਦਲ ਚੋਂ ਬੰਦੇ ਲਏ, ਉਹਨਾਂ 'ਚ ਆਪਦੇ ਵਲੰਟੀਅਰ ਇਹਨਾਂ ਨੇ ਬਹੁਤ ਘੱਟ ਪਾਏ। ਹੁਣ ਵੀ ਤੁਸੀਂ ਵੇਖ ਲਓ, ਜਿੰਨੀਆਂ ਹੁਣ ਸਰਕਾਰ ਆਈ ਤੋਂ ਬਾਅਦ ਚੋਣਾਂ ਹੋਈਆਂ ਨੇ, ਉਹ ਵੀ ਇਹਨਾਂ ਬਾਹਰ ਦੀਆਂ ਪਾਰਟੀਆਂ ਤੋਂ ਲਏ ਸਾਰੇ, ਕਿਉਂਕਿ ਇਹਨਾਂ ਕੋਲ ਸਿਆਸਤ ਦੇ ਤਜਰਬੇ ਦੀ ਘਾਟ ਸੀ। ਘਾਟ ਵਾਲੇ ਬੰਦੇ ਸਨ ਜਿਹੜੇ ਜਿਨ੍ਹਾਂ ਨੇ ਬਣਾ ਲਏ ਇਹਨਾਂ ਨੇ ਆਪਦੇ ਵਾਲੇ ਪਾਸਿਓਂ। ਸੋ ਮੈਂ ਬੇਨਤੀ ਇਹ ਕਰਾਂ ਕਿ ਜਿਹੜਾ ਕੁਝ ਦੌਰ ਅਕਾਲੀ ਦਲ ਦੇ ਖਿਲਾਫ ਹਮੇਸ਼ਾ ਸਿਰਜਿਆ ਜਾਂਦਾ, ਉਸ ਦੌਰ ਨੂੰ ਜਵਾਬ ਦੇਣ ਵਾਸਤੇ ਇਹ ਬੜਾ ਜ਼ਰੂਰੀ ਹੈ ਕਿ ਪਹਿਲਾਂ ਇਸ ਦੇਸ਼ ਦੀ ਸਿਆਸਤ ਦੀਆਂ ਜਿਹੜੀਆਂ ਪਾਰਟੀਆਂ ਨੇ, ਉਹਨਾਂ ਦੇ ਪਿਛੋਕੜ ਵੱਲ ਵੇਖਿਆ ਜਾਵੇ ਤੇ ਫੇਰ ਜਾ ਕੇ ਦੂਜੇ ਤੇ ਟਿੱਪਣੀ ਕੀਤੀ ਜਾਵੇ। ਤੇ ਜਿਹੜੇ ਸਾਡੇ ਵਰਕਰ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਗੱਲਾਂ ਜ਼ਿਹਨੀਅਤ ਵਿੱਚ ਬਿਠਾ ਕੇ ਰੱਖੋ, ਜਦੋਂ ਕੋਈ ਵਿਰੋਧੀ ਗੱਲ ਕਰਦਾ, ਉਹਦਾ ਤੁਰੰਤ ਜਿਹੜਾ ਜਵਾਬ ਦਿਓ।